ਹੈ। ਚੰਗੇ ਆਦਮੀ ਕੁਝ ਤਾਂ ਹੁੰਦੇ ਹੀ ਨੇ, ਉਹਨਾਂ ਦਾ ਰਾਜ ਨਹੀਂ ਹੁੰਦਾ ਕਦੇ ਵੀ। ਸਾਡੇ ਵੀ ਜਦੋਂ ਰਾਜ ਹੋਇਆ ਸੀ ਸਿੱਖਾਂ ਦਾ, ਧਾਰਮਿਕ ਆਦਮੀ ਖੁੱਡੇ ਲਾਈਨ ਸੀ। ਧਾਰਮਿਕ ਆਦਮੀ ਤਾਂ ਹਾਸ਼ੀਏ ਤੇ ਸੀ। ਉਹ ਕੌਣ ਸੀ? ਉਹ ਤਾਂ ਅਕਾਲੀ ਫੂਲਾ ਸਿੰਘ ਸੀ, ਉਹਦੇ ਨਾਲ ਸੀ ਸਾਰੇ ਧਾਰਮਿਕ। ਉਹ ਮੱਖਣ ਦੇ ਵਾਲ ਮੈਂ ਬਾਹਰ ਕਰਤੇ। ਜਿਨ੍ਹਾਂ ਨੇ ਰਾਜ ਕੀਤਾ ਉਹ ਧਰਮ ਛੱਡ ਕੇ ਕੀਤਾ, ਬਾਣਾ ਲਾਹ ਕੇ ਕੀਤਾ। ਧਰਮ ਛੱਡ, ਬਾਣਾ ਲਾਉਣ ਦਾ ਮਤਲਬ ਧਰਮ ਛੱਡਤਾ ਸੀ। ਬਾਣਾ ਲਾਉਣ ਦਾ ਮਤਲਬ ਹੈ Guru ਨਾਲ ਸਾਡਾ ਰਿਸ਼ਤਾ ਟੁੱਟ ਗਿਆ, ਬਸ ਇਹੀ ਸੀ। ਉਹਨਾਂ ਕਿਹਾ ਜੇ ਤੁਸੀਂ ਭਾਈ ਰਾਜ ਲੈਣਾ ਫਿਰ ਬਾਣਾ ਲਾਹ ਦਿਓ, Guru ਕਾ ਹੁਕਮ ਰਾਜ ਲੈਣ ਦਾ ਨਹੀਂ ਹੈ। ਜੀਤ ਲਏ ਤਿੰਨ ਦੇਵਤੇ, ਉਹਨਾਂ ਨੇ ਦੇਵਤੇ ਜਿੱਤ ਲਏ। ਕਿਉਂ? ਇੱਥੇ ਝੂਠ ਦਾ ਰਾਜ ਹੈ, ਕੂੜ ਪ੍ਰਧਾਨ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇੱਥੇ ਸੱਚ ਦਾ ਕੀ ਕੰਮ? ਸੱਚ ਦਾ ਕੰਮ ਸੱਚਖੰਡ ਹੈ। ਇੱਥੇ ਸੱਚ ਰਾਜ ਕਰਦਾ ਹੈ, ਬਹੁਤ ਗੁਪਤ ਤਰੀਕੇ ਨਾਲ ਕਰਦਾ। ਸਰੀਰ 'ਚ ਖੂਨ ਚੱਲਦਾ ਹੈ, ਹਾਰਟ ਸਾਰੇ ਸਰੀਰ 'ਚ ਖੂਨ ਘੱਲਦਾ ਹੈ, ਪਰ ਕਦੇ ਖੜਕਾ ਸੁਣਦਾ ਬਾਹਰ ਹਾਰਟ ਦਾ? ਨਬਜ਼ ਚੱਲਦੀ ਹੈ, ਖੂਨ ਜਾਂਦਾ, ਖੜਕਾ ਸੁਣਦਾ ਬਾਹਰ? ਪਤਾ ਕਿਸੇ ਨੂੰ ਜਾਂਦਾ? ਜਾਂਦਾ, ਅੰਦਰ ਦੀ ਜਾਂਦਾ, ਉਹ ਆਪਣਾ ਕੰਮ ਕਰੀ ਜਾਂਦਾ। ਉਹ ਤਾਂ ਐਂ ਕੰਮ ਹੁੰਦਾ ਇੱਥੇ ਹੁਕਮ ਦਾ, ਜਿਵੇਂ ਸਾਡਾ ਹਾਰਟ ਚੱਲਦਾ, ਖੂਨ ਸਪਲਾਈ ਹੁੰਦਾ। ਸਾਡਾ ਉਹ 'ਚ ਕੋਈ ਰੋਲ ਨਹੀਂ ਹੈ, ਆਦਮੀ ਦਾ ਕੋਈ ਰੋਲ ਨਹੀਂ ਹੈ ਉਹਦੇ ਵਿੱਚ, ਉਹ ਕੰਮ ਹੋਈ ਜਾਂਦਾ। ਐਵੇਂ ਹੀ ਹੁਕਮ ਚੱਲਦਾ ਸਾਰੇ, ਜਿਵੇਂ ਖੂਨ ਚੱਲਦਾ ਨਾ ਸਰੀਰ 'ਚ, ਇਹ ਸ੍ਰਿਸ਼ਟੀ 'ਚ ਐਵੇਂ ਹੀ ਹੁਕਮ ਚੱਲਦਾ। ਖੂਨ ਅਸੀਂ ਆਪ ਨਹੀਂ ਚਲਾਉਂਦੇ, ਚੱਲਦਾ ਉਹਨੇ ਸਿਸਟਮ ਬਣਾਇਆ ਹੋਇਆ, ਕੁਦਰਤ ਦਾ ਸਿਸਟਮ ਹੈ, ਸਿਸਟਮ ਨਾਲ ਚੱਲਦਾ। ਸ਼ਕਤੀ ਵੀ ਬਿਠਾਲੀ ਹੋਈ ਹੈ ਪੰਪ ਕਰਨ ਨੂੰ, ਸਭ ਕੁਝ ਇੰਤਜ਼ਾਮ ਹੈ। ਐਵੇਂ ਹਰ ਜਗ੍ਹਾ ਉਹਦਾ ਇੰਤਜ਼ਾਮ ਹੈ, ਚੱਲਦਾ ਉਹਦਾ ਹੀ ਹੈ ਕੰਮ, ਹੁਕਮ ਉਹਦਾ ਹੀ ਚੱਲਦਾ, ਪਰ ਗੁਪਤ ਚੱਲਦਾ, ਗੁਪਤ ਤਰੀਕੇ ਨਾਲ। ਗੁਰਮੁਖ ਬੁੱਝ ਲੈਂਦੇ ਨੇ ਹੁਕਮ ਨੂੰ, ਤਾਂ ਹੀ ਬੁੱਝਣਾ ਪੈਂਦਾ। ਜੋ ਚੀਜ਼ ਗੁਪਤ ਹੋਵੇ ਬੁੱਝਣੀ ਪੈਂਦੀ ਹੈ, ਖੋਜਣੀ ਪੈਂਦੀ ਹੈ। ਜਿਹੜੀ ਚੀਜ਼ ਪ੍ਰਗਟੇ ਨਹੀਂ ਹੈ, ਖੋਜਣੀ ਪਊਗੀ ਨਾ। ਇਸ ਕਰਕੇ ਹੁਕਮ ਖੋਜਣਾ ਹੀ ਪੈਂਦਾ। ਖੋਜ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗੇ ਬਾਰਾ। ਭਵਜਲ ਤਰਨ ਨੂੰ ਨਹੀਂ ਚਿਰ ਲੱਗਦਾ, ਖੋਜਣ ਔਰ ਬੁੱਝਣ ਨੂੰ ਚਿਰ ਲੱਗਦਾ। ਚਿਰ ਲੱਗਦਾ ਖੋਜਣ ਨੂੰ ਔਰ ਬੁੱਝਣ ਨੂੰ, ਭਵਜਲ ਤਰਨ ਨੂੰ ਨਹੀਂ ਚਿਰ ਲੱਗਦਾ ਹੈ। ਜੀਤ ਲਏ ਤਿੰਨ ਦੇਵਤੇ ਤੇ ਲੋਕੀ ਰਾਜ ਕਮਾਇਆ। ਤਿੰਨਾਂ ਲੋਕਾਂ 'ਚ ਰਾਜ ਕਿਹਦਾ? ਰਾਖਸ਼ਾਂ ਦਾ, ਝੂਠ ਦਾ, ਝੂਠ ਦਾ ਕਹਿ ਲੋ, ਝੂਠ ਦਾ ਰਾਜ ਹੈ।
ਇਹ ਜ਼ਰੂਰੀ ਨਹੀਂ ਹੈ ਸਾਰੇ ਸੱਚ ਦੇ ਨਾਲ ਜੁੜੇ ਵੀ ਹੋਣ। ਜਿਹੜੇ ਰਾਖਸ਼ ਨੇ ਨਾ, ਇਹ ਤਾਂ ਜੋ ਮਰਜ਼ੀ ਕਹਿਣ ਧਰਮ ਨੂੰ ਨਹੀਂ ਮੰਨਦੇ, ਪਰ Gurbani ਨਹੀਂ ਮੰਨਦੀ। Gurbani ਕਹਿੰਦੀ ਹੈ ਰਾਖਸ਼, ਜਿਨ੍ਹਾਂ ਨੂੰ ਇਹ ਰਾਖਸ਼ ਕਹਿੰਦੇ ਨੇ, ਉਹ ਵੀ ਮੰਨਦੇ ਨੇ ਧਰਮ ਨੂੰ, ਸੱਚ ਨੂੰ ਉਹ ਵੀ ਮੰਨਦੇ ਨੇ। ਦੇਵ ਅਦੇਵ ਦੁਹੂ ਪ੍ਰਭ ਮਾਨਿਓ, ਦਸਮ ਪਾਤਸ਼ਾਹ ਦੀ ਪੰਕਤੀ ਹੈ। ਇਹ ਸਾਰੇ ਹਿੰਦੂ ਮਤ ਦੇ ਖਿਲਾਫ ਹੈ। ਉਹ ਤਾਂ ਮੰਨਦੇ ਹੀ ਨਹੀਂ ਰਾਖਸ਼ਾਂ ਨੂੰ, ਮੰਨਦੇ ਨੇ ਪ੍ਰਭ ਨੂੰ, ਉਹ ਤਾਂ ਪ੍ਰਭ ਦੇ ਖਿਲਾਫ ਮੰਨਦੇ ਨੇ। ਪਰ ਰਾਖਸ਼ ਉਹ ਪ੍ਰਭ ਨਹੀਂ ਮੰਨਦੇ ਜਿਹੜਾ ਇਹਨਾਂ ਦਾ ਘੜਿਆ ਹੋਇਆ ਹੈ। ਜਿਹੜਾ ਦੇਵਤਿਆਂ ਦਾ ਪ੍ਰਭ ਮੰਨਿਆ ਹੋਇਆ ਉਹਨੂੰ ਨਹੀਂ ਮੰਨਦੇ। ਦੇਵਤਾ ਤਾਂ ਆਪੇ ਪ੍ਰਭ ਬਣਿਆ, ਕ੍ਰਿਸ਼ਨ ਤਾਂ ਆਪੇ ਪ੍ਰਭ ਬਣ ਗਿਆ, ਇਹ ਆਪੇ ਬਣ ਜਾਂਦੇ ਨੇ, ਤਾਂ ਨਹੀਂ ਮੰਨਦੇ ਰਾਖਸ਼। ਜਿਹੜਾ ਅਸਲੀ ਹੈ ਉਹ ਇਹ ਦੱਸਦੇ ਨਹੀਂ, ਦੱਸ ਨਹੀਂ ਸਕਦੇ, ਸਮਝਾ ਨਹੀਂ ਸਕਦੇ। ਨਕਲੀ ਨੂੰ ਉਹ ਮੰਨਦੇ ਨਹੀਂ, ਉਹਨਾਂ ਨੂੰ ਰਾਖਸ਼ ਕਹਿ ਦਿੰਦੇ ਨੇ। ਇਹ Gurbani ਨਹੀਂ ਦੋਹਾਂ ਨੂੰ ਰਾਖਸ਼ ਕਿਸੇ ਨੂੰ ਮੰਨਦੀ, Gurbani ਦੋਹਾਂ ਨੂੰ ਇੱਕੋ ਜਿਹਾ ਹੀ ਮੰਨਦੀ ਹੈ। ਦੇਵਤਿਆਂ ਰਾਖਸ਼ਾਂ ਨੂੰ ਇੱਕੋ ਜਿਹਾ ਮੰਨਦੀ ਹੈ, ਬਲਕਿ ਦੇਵਤਿਆਂ ਨਾਲੋਂ ਰਾਖਸ਼ਾਂ ਨੂੰ ਚੰਗੇ ਮੰਨਦੀ ਹੈ। ਉਹ ਕਿਵੇਂ ਮੰਨਦੀ ਹੈ? ਰਾਖਸ਼ ਸੱਚ ਨੂੰ ਮੰਨਣ ਨੂੰ ਤਿਆਰ ਨੇ, ਪਰ ਸੱਚ ਉਹਨਾਂ ਨੂੰ ਕੋਈ ਦੱਸੇ ਵੀ, ਮਿਲੇ ਵੀ ਕਿਤੋਂ। ਆਪ ਖੋਜ ਨਹੀਂ ਕਰਦੇ ਉਹ, ਬਸ ਆਹ ਉਹਨਾਂ 'ਚ ਕਮੀ ਹੈ, ਖੋਜ ਨਹੀਂ ਕਰਦੇ ਸੱਚ, ਖੋਜ ਕਰਦੇ ਨੇ ਮਾਇਆ ਦੀ, ਉਹ ਮਾਇਆਧਾਰੀ ਨੇ। ਜੇ ਕੋਈ ਦੱਸੇ ਫਿਰ ਉਹ ਮੰਨ ਲੈਣਗੇ, ਕਿਉਂਕਿ ਇਹਨਾਂ ਦੇ ਪ੍ਰਚਾਰ 'ਚ ਸੱਚ ਗਾਇਬ ਹੈ। ਇਸ ਕਰਕੇ ਇਸ ਝੂਠ ਨੂੰ ਉਹ ਮੰਨਣ ਨੂੰ ਤਿਆਰ ਨਹੀਂ, ਸੱਚ ਇਹਨਾਂ ਕੋਲ ਹੈ ਨਹੀਂ। ਸੱਚ ਨੂੰ ਮੰਨਣ ਨੂੰ ਉਹ ਵੀ ਤਿਆਰ ਨੇ। ਜਦ ਸੱਚ ਹੁੰਦਾ ਨਾ ਪ੍ਰਗਟ ਥੋੜਾ ਥੋੜਾ, ਦੇਵਤੇ ਨਹੀਂ ਪਹਿਲਾਂ ਮੰਨਦੇ। ਅੱਜ ਜੇ Gurmat ਦਾ ਵਿਰੋਧ ਕਰ ਰਹੇ ਨੇ, ਅਕਾਲ ਤਖਤ ਵਾਲੇ ਕਰ ਰਹੇ ਨੇ, ਸੰਤ ਕਰ ਰਹੇ ਨੇ, ਕਿ ਉਹ ਜਿਹੜੇ ਕੰਮ ਲੱਗੇ ਹੋਏ ਨੇ ਉਹ ਗਲਤ ਹੈ ਧਰਮ ਤੋਂ, ਸੱਚ ਧਰਮ ਤੋਂ ਉਲਟਾ ਹੈ। ਉਹ ਮੁਖਰ ਤਾਂ ਨਹੀਂ ਵਿਰੋਧ ਕਰਨਗੇ, ਅੰਦਰ ਖਾਨੇ ਕਰ ਰਹੇ ਨੇ ਵੀ ਕਿਸੇ ਤਰੀਕੇ ਨਾਲ ਇਹ ਲੇਟ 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 ਹੋ ਜਾਵੇ। ਨਹੀਂ ਤਾਂ ਜਦੋਂ ਲੇਖ ਲੱਗਦੇ ਤੇ 2000 ਦੇ ਵਿੱਚ ਸੰਤ 'ਚ, ਇਹ ਕਾਹਦੇ ਬੰਦ ਕਰਦੇ? ਤਲਵਾੜੇ ਨੇ ਵਿਰੋਧ ਕੀਤਾ, ਵੇਦਾਂਤੀ ਨੇ ਵਿਰੋਧ ਕੀਤਾ, ਇਹਨਾਂ ਦੇ ਐਸਜੀਪੀਸੀ ਦੇ ਉਹਨੇ ਜਿਹੜਾ ਸੀਗਾ ਪ੍ਰਧਾਨ, ਉਹਦੇ ਕੋਲ ਸ਼ਿਕਾਇਤ ਗਈ, ਉਹਨੇ ਵਿਰੋਧ ਕੀਤਾ, ਫਿਰ ਚਮਕੌਰ ਸਿੰਘ ਨੂੰ ਬਦਲਿਆ। ਕਿਉਂ ਕੀਤਾ? ਸਭ ਜੋ ਪਿੱਛੇ ਹੁੰਦਾ ਹੈ ਉਹੀ ਹੋ ਰਿਹਾ ਹੈ। ਜਿਹੜੇ ਝੂਠ 'ਚ ਲੱਗੇ ਹੁੰਦੇ ਨੇ ਨਾ ਇਹ ਸਾਰੇ ਧਰਮ ਦੇ ਆਗੂ, ਇਹੀ ਵਿਰੋਧ ਜ਼ਿਆਦਾ ਕਰਦੇ ਹੁੰਦੇ ਨੇ।
ਇਹਨਾਂ ਦਾ ਵਿਰੋਧ ਫਿਰ ਬਾਹਰੋਂ ਹੋਣ ਲੱਗਦਾ ਸਾਈਡ ਤੋਂ, ਜਿਵੇਂ ਸਪੋਕਸਮੈਨ ਕਰਨ ਲੱਗੇ, ਚਾਹੇ ਗਲਤੀ ਕਰ ਰਿਹਾ ਉਹ। ਉਹ ਇਹਨਾਂ ਖਾਤਰੇ ਪੈਦਾ ਹੋਇਆ। ਉਹ ਮੈਖਾਸੁਰ ਸੁੰਭ ਉਹੀ ਪੈਦਾ ਕੀਤਾ। ਅਭਿਮਾਨ ਉਤਾਰਨ ਦੇਵਤਿਆਂ ਮੈਖਾਸੁਰ ਸੁੰਭ ਉਹ ਇਹੋ ਜਿਹੇ ਪੈਦਾ ਕਰ ਦਿੰਦਾ ਬਾਹਰ, ਕਰਦੇ ਨੇ ਪੈਦਾ।
ਉਪਾਇਆ।
ਜਿਹੜੇ ਝੂਠ ਧਰਮ ਨੂੰ ਸਮਝਦੇ ਨੇ, ਝੂਠ ਦਾ ਵਿਰੋਧ ਕਰਨ ਲੱਗ ਜਾਂਦੇ ਨੇ ਵੀ ਇਹ ਝੂਠੇ ਨੇ। ਹੁਣ ਪੈਦਾ ਹੋ ਗਏ, ਕਾਲਾ ਅਫਗਾਨਾ ਵੀ ਪੈਦਾ ਹੋ ਗਿਆ ਸੀ, ਉਹ ਮੈਖਾਸੁਰ ਸੁੰਭੇ ਸੀਗਾ ਉਹ। ਫੇਰ ਭੱਜੇ ਫਿਰਦੇ ਨੇ ਉਹਨਾਂ, ਉਹ ਸੱਚ ਦੇ ਬਿਨਾ, ਸੱਚ ਦੇ ਬਾਣ ਬਿਨਾ ਉਹ ਮਰਦੇ, ਉਹਨਾਂ ਦੀ ਮੌਤ ਨਹੀਂ ਹੁੰਦੀ। ਫਿਰ ਕਾਲੇ ਅਫਗਾਨੇ ਦੇ ਖਿਲਾਫ ਜਦ ਲਿਖਣਾ ਸੀ, ਫਿਰ ਕਾਹਦੇ ਭੱਜੇ ਫਿਰਦੇ ਸੀ ਇਹ ਵੀ ਹੁਣ ਲਿਖੋ ਕੋਈ। ਉਹ ਚੱਕ ਕੇ ਦੇਖ ਲਓ ਪਰਚਾ ਕੀ ਕੀ ਲਿਖਿਆ ਕਿਸੇ ਨੇ, ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਹੋਇਆ। ਉਹ ਇੱਕ ਆਰਟੀਕਲ ਹੈ ਆਪਣਾ ਲਿਖਿਆ ਹੋਇਆ ਜਿਹੜਾ, ਉਹ ਤੋਂ ਚੁੱਪ ਕੀਤਾ, ਇੱਕ ਆਰਟੀਕਲ ਨਾਲ ਚੁੱਪ ਕਰ ਗਿਆ ਉਹ, ਇੱਕੋ ਗੱਲ ਨਾਲ ਚੁੱਪ ਕਰ ਗਿਆ, ਪਿੱਛੇ ਚਲਾ ਗਿਆ। ਸਾਰਿਆਂ ਨੇ ਜਿਹੜੇ ਬੱਲੇ ਬੱਲੇ ਕਰਦੇ ਤੇ ਸਾਰਿਆਂ ਨੇ ਤਿਆਗ ਦਿੱਤਾ। ਕਾਲੇ ਅਫਗਾਨੇ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ, ਸਾਬਤ ਕਰਤਾ ਵੀ ਉਹਨੂੰ ਗਿਆਨ ਹੀ ਨਹੀਂ, Gurbani ਦੀ ਸਮਝ ਹੀ ਨਹੀਂ ਹੈ ਉਹਨੂੰ। ਬਸ ਉਹ ਜਿਹੜਾ ਆਦਮੀ ਨਾਮ ਮਿੱਠਾ ਕਹਿੰਦਾ, ਉਹ ਨਾਮ ਮਿੱਠਾ ਜੀਭ ਨੂੰ ਲੱਗਦਾ। ਜੇ ਨਾਮ ਮਿੱਠਾ ਹੈ ਫਿਰ ਚੀਨੀ ਦੀ ਕੀ ਲੋੜ ਹੈ? ਫਿਰ ਤੇ ਚੀਨੀ।